ਪੁਲਿਸ ਥਾਣਾ ਡੇਰਾ ਬੱਬਾ ਨਾਨਕੰਦਰ ਪੈਂਦੀ ਪੁਲਿਸ ਚੌਂਕੀ ਮਾਲੇਵਾਲ ਦੇ ਪਿੰਡ ਅਲਾਵਲ ਦੇ ਸਾਬਕਾ ਫੌਜੀ ਜੋ ਆਪਣੀਆਂ ਸੇਵਾਵਾਂ ਵਿੱਚ ਇੱਕ ਨਿੱਜੀ ਸਕੂਲ ਵਿੱਚ ਸਿਕਿਉਰਿਟੀ ਗਾਰਡ ਵਜੋਂ ਨਿਭਾ ਰਹੇ ਸੀ ਜਿਸ ਦੀ ਬੀਤੀ ਰਾਤ ਘਰ ਨੂੰ ਆਉਂਦੇ ਸਮੇਂ ਸੜਕ ਹਾਦਸੇ ਦੇ ਵਿੱਚ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਇਸ ਬੰਦੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਸਾਬਕਾ ਫੌਜੀ ਜਸਵੰਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਆਓ ਸੁਣਦੇ ਹਾਂ ਕੋਰਾ ਜਿਹੜੇ ਤੁਹਾਡੇ ਹਸਬੰਦ ਜਿਹਨੇ ਡੈਥ ਕੀ ਨਾਮ ਇਹਨਾਂ ਦਾ ਨਾਮ ਸਰਦਾਰ ਜਸਵੰਤ ਸਿੰਘ ਕਿਵੇਂ ਮੌਤ ਹੋਈ ਇਹ ਨਾ ਜੀ ਜੀ ਕੱਲ ਡਿਊਟੀ ਤੋਂ ਆਉਂਦੇ ਹੀ ਸ਼ਾਮ ਨੂੰ ਤੇ ਡਿਊਟੀ ਤੋਂ ਆਉਂਦੇ ਆ ਕਹਿੰਨੇ ਗੱਡੀ ਮਾਰੀ ਇਹਨਾਂ ਦੇ ਵਿੱਚ ਸਾਡਾ ਤੇ ਸਾਰਾ ਕੋਸ਼ੇ ਦੇ ਸਤੇ ਹੀ ਮੇਰਾ ਬੱਚਾ ਗੱਡੀ ਚਲਾਉਂਦਾ ਮਾੜੀ ਮੋਟੀ ਅਈ ਤਾਂ ਦੀ ਪਤਾ ਤਵੇ ਕਹਿੰਦੇ ਜਿੰਨੇ ਆਡਾ ਘਾਰਿਆਂ ਨਾਲ ਚੁੱਤੇ ਚੱਲਦਾ ਈ ਸਾਡਾ ਕੋਕ ਨਹੀਂ ਲਾ ਗਿਆ ਜੀ ਜੀ ਤੇ ਪਿਆਰੀ ਮੈਂ ਤੇ ਆਪ ਨੇ ਪਿਆਰੀ ਬੰਦੇ ਤੇ ਰੋਟੀ ਪਾਣੀ ਵੀ ਪਤਾ ਕੇ ਕਵਾਉਂਦੇ ਕਿਛ ਡਿਊਟੀ ਕਰਦੇ ਸਨ ਇੱਕ ਬੰਦ ਖੂਲੇ ਕਰਦੇ ਈ ਡਿਊਟੀ ਜੀ ਤੇ ਕਾ ਤੇ ਆ ਰਹੇ ਸੀ ਪਿੰਡ ਨੂੰ ਸਾਈਕਲ ਤੇ ਆ ਰਹੇ ਕੀ ਮੰ ਕਰਦੇ ਹੈ ਪ੍ਰਸ਼ਾਸਨ ਨੂੰ ਵੇਖੋ ਜੀ ਜਿਉ ਯਾਦਾ ਤੇਨਨ ਸਾਫੀ ਸਾਡਾ ਦੋਂ ਸਾਬ ਕੱਲ ਸਾਡੀ ਦੇਣ ਕੋਈ ਸਾਡੀ ਮਦਦ ਕਰਦੀ ਗਰੀਬ ਬੰਦੇ ਇਹ ਤੋਂ ਪਹਿਲਾਂ ਆਰਮੀ ਚ ਜਾਣਾ ਹਾਂਜੀ ਇਹ ਗਰੀਬ ਬੰਦੇ ਆ ਗਰਵੀਰ ਸਿੰਘ ਕਿਹੜਾ ਪਿੰਡ ਹੈ ਪਿੰਡ ਆਵਲਵਾਲ ਜੋ ਬਜ਼ੁਰਗਾਂ ਦੀ ਡੈਥ ਹੋਈ ਹੈ ਕੀ ਮਾਮਲਾ ਜੀ ਬਜ਼ੁਰਗਾਂ ਦੀ ਡੈਥ ਹੋਈ ਹੈ ਜੀ ਸਾਡੇ ਚਾਚਾ ਜੀ ਸਕੂਲ ਦੇ ਵਿੱਚ ਕੰਮ ਕਰਨ ਲਈ ਲੱਗੇ ਇੱਥੇ ਸਕਿਉਰਿਟੀ ਗਾਰਡ ਰੋਟੀ ਕਰਦੇ ਕਿਹੜੇ ਸਕੂਲੇ ਡਿਗਨ ਪਬਲਿਕ ਜੀ ਜੀ ਇਹ ਸ਼ਾਮ ਨੂੰ ਆ ਰਹੇ ਰੋਜ਼ਾਨਾ ਤੌਰ ਤੇ 6 ਵਜੇ ਨਾਲ ਇਧਰੋਂ ਅਹੀਂ ਮਗਰੇ ਆ ਰਹੇ ਆ ਪਹਿਲਾਂ ਸਾਡੇ ਤੋਂ ਹੀ ਪਹਿਲਾਂ ਨਿਕਲੇ ਆ ਹਿਮਾਲੇ ਵਾਲ ਪੁੱਲ ਤੇ ਆ ਇਹ ਸਾਡੇ ਤੋਂ 10 15 ਮਿੰਟ ਪਹਿਲਾਂ ਨਿਕਲੇ ਸੀ ਠੀਕ ਹੈ ਤੇ ਇਦੋਂ ਭੋਲਿਆਂ ਕੱਲੋਂ ਗੱਡੀ ਜਾ ਰਹੀ ਸੀ ਜੋ ਲਾਲੇ ਨੰਗਲ ਦੀਆਂ ਉਹਦੇ ਵਿੱਚ ਉਹਨਾਂ ਨੇ ਗੱਡੀਆਂ ਲਿਆ ਕੇ ਮਾਰੀ ਆ ਇਹ ਆਪਣੀ ਸਾਈਡ ਤੇ ਜਾ ਰਹੇ ਸੀ ਇਹ ਗਲਤ ਜਾ ਰਹੇ ਗੱਡੀ ਵਾਲੇ ਇਹਨਾਂ ਨੇ ਲਿਆ ਕੇ ਮਗਰੋਂ ਮਾਰੀ ਗੱਡੀ ਤੇ ਨੁਕਸਾਨ ਕਰਕੇ ਮਾਰ ਕੇ ਤੇ ਧੂਕੇ ਤੇ ਉਹਨਾਂ ਨੂੰ ਮੁਦਿਆਂ ਦੇ ਵਿੱਚ ਛੁੱਟ ਗਿਆ ਤੇ ਗੱਡੀ ਲੈ ਖਾ ਰ ਹੋ ਗਈ ਇਹ ਸ਼ਾਇਕਲ ਤੇ ਜੀ ਬੰਦੇ ਸਨਗਤ ਹੋ ਗਈ ਇਹ ਕਿਹੜੇ ਬੰਦੇ ਸਨਗਤ ਬੰਦੇ ਨਹੀਂ ਹੋਗੇ ਜੀ ਲਾਲੇ ਨੰਗਲ ਦੇ ਬੰਦੇ ਕਿਹੜੀ ਗੱਡੀ ਕਿਹੜੀ ਸੀ ਗੱਡੀ ਵਰਨਾ ਨਾਮ ਵਰਨਾ ਨਾਮ ਪੁਲਿਸ ਨੇ ਕੀ ਕਰਵੇ ਕੀ ਹੁੰਦਾ ਕਹ ਜੀ ਦੱਸਿਆ ਪੁਲਿਸ ਨੇ ਕਾਰਵਾਈ ਅਜੇ ਹੁਣ ਰਿਪੋਰਟ ਦੇ ਕੇ ਇਹ ਕਾਰਵਾਈ ਤੇ ਹੁਣ ਲਿਆਉਣ ਜੇ ਫੇਰੀ ਹੋਈ ਹੈ ਜੀ ਕਾਰਵਾਈ ਕੋਈ ਨਹੀਂ ਹੋਈ ਕੋਸ਼ਟ ਮਾਰਨ ਕਰਾਉਣ ਲਈ ਚੱਲੇ ਹਨ ਰੌਣਕ ਬੱਚੇ ਜੀ ਤਿੰਨ ਦੋ ਲੜਕੀਆਂ ਨੇ ਕੁੜਕਾ ਕੀ ਮੰਗ ਕਰਦੇ ਮੰਗੇ ਹਨ ਸਾਫ਼ ਹੋਣਾ ਚਾਹੀਦਾ ਮੰਗਤੇ ਹੂ ਜੀ ਐਸਏ ਬਹੁਤ ਸਿੰਘ ਜੀ ਸਾਰੀ ਜਿਹੜੀ ਬਜ਼ੁਰਗਾਂ ਦੀ ਡੈਥ ਹੋਈ ਹੈ ਐਕਸੀਡੈਂਟ ਵਿੱਚ ਕੀ ਹੈ ਮਾਮਲਾ ਜੀ ਮਾਮਲਾ ਐਸੇ ਦਾ ਮਾਮਲਾ ਜੀ ਹਾਂਜੀ ਕੀ ਨਾਮ ਸੀ ਇਹਨਾਂ ਦਾ ਜੀ ਇਹਨਾਂ ਦਾ ਨਾਮ ਹੈਗਾ ਜੀ ਜਸਵੰਤ ਸਿੰਘ ਉਹ ਤਾਂ ਸੂਰਤਾ ਸਿੰਘ ਵਾਸੀ ਲਾਲਵਾਲ ਪੀ ਐਸ ਡੇਰਾ ਪਬਲਿਕ ਜੀ ਇਸ ਸਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਹੂ ਮਾਲੇ ਵਾਲਾ ਸਕੂਲ ਦੇ ਵਿੱਚ ਹਾਂਜੀ ਉਸ ਵਾਪਸ ਲਾਤਾ ਆ ਰਹੇ ਸੀ ਦਰਬਾਨੀ ਰਾਤ ਜੀ ਜੀ ਤੇ ਆਪਣੇ ਪਿੰਡ ਦਾ ਆਰਵਾੜੇ ਤੋਂ ਆ ਰਹੇ ਸੀ ਇਧਰੋਂ ਇੱਕ ਵਰਦਾ ਗੱਡੀ ਜਾ ਰਹੀ ਸੀ ਜਿਹੜਾ ਰਸਤੇ ਵਿੱਚ ਇਹਨਾਂ ਦਾ ਸਿੱਟਕ ਹੋ ਗਿਆ ਇਹ ਬਿਜੁਟ ਗਈ ਬਹੁਤ ਹੋਈ ਸਰ ਮੋਢਲੀ ਕੀ ਜਾਣਕਾਰੀ ਤੇ ਕੋਈ ਲੱਗਾ ਗੱਡੀ ਆਊਟਸਾਈਡ ਵਜਈ ਜਾਂ ਕੀ ਹੈ ਜੀ ਆ ਰਹੇ ਸੈਂਟਰ ਤੋਂ ਵੀ ਜਾ ਰਿਹਾ ਸੀ ਦੇ ਵੀ ਜਾ ਰਹੇ ਚਾਲਕ ਵਜਈ ਜਾਂ ਅੱਛਾ ਤੇ ਸਰ ਪਤਾ ਲੱਗ ਗਿਆ ਗੱਡੀ ਚਾਲਕ ਕੌਣ ਹੈ ਹਾਂਜੀ ਜੋ ਬੜਿਆ ਜੋ ਬਣਾ ਨਾ ਬਣਾ ਕਿੱਥੋਂ ਦਾ ਹੈ ਇਹ ਲਾਲੇ ਨਾਲ ਗੱਲ ਦਾ ਜੀ ਕੀ ਮਾਮਲਾ ਦਰਜ ਕੀਤਾ ਗਿਆ ਹੁਣ ਤੱਕ ਇਹਨਾਂ ਦਾ ਮਕਦਮਾ ਦਰਜ ਕਰ ਲਿਆ ਤੁਸੀਂ ਇੰਨੇ ਤਾਂ ਜੀ ਤੇ ਕੀ ਹੁਣ ਸਾਰੇ ਇਹਨਾਂ ਦਾ ਪੋਸਟਪਾਰਟ ਕਰਵਾਇਆ ਜਾ ਰਿਹਾ ਪੋਸਟਪਾਰਟ ਕਰਵਾ ਕੇ ਦੇ ਅਗਲੀ ਤਬਦੀਸ਼ ਆਪਾਂ ਵਿੱਚ ਲਿਆਂਦੀ ਜਾਊਗੀ ਸਰ ਜਿਸ ਵਾਹਨ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਹੋ ਗਿਆ ਰਿਕਵਰ ਜਿਹੜਾ ਦਾ ਸਾਈਕਲ ਹੀ ਹੈ ਜੀ ਉਹ ਰਿਕਵਰ ਕਰ ਲਿਆ ਗੱਡੀ ਰਿਕਵਰ ਕਰਨ ਲਈ ਜੀ